ਹੈਲੋ।
ਹੈਲੋ।
ਹੈਲੋ। ਮੈਂ ਕਿਹਾ ਵੀਰੇ, ਮੈਂ ਤੁਹਾਨੂੰ ਸਾਰੇ ਪੈਸੇ ਪਵਾ ਰਿਹਾ ਵਾਂ ਏਸੀ ਦੇ, ਠੀਕ ਹੈ? ਤੇ ਮੇਰੀ ਭੈਣ ਨੂੰ ਤੰਗ ਨਹੀਂ ਕਰਨਾ ਬਿਲਕੁਲ ਵੀ, ਠੀਕ ਹੈ ਮੇਰਾ ਭਰਾ?
ਅੱਛਾ।
ਹਾਂ।
ਤੂੰ ਕਿਹੜਾ ਭਰਾ ਲੱਗਦਾ ਉਹਦਾ?
ਵੀਰੇ, ਮੈਂ ਭਰਾ ਹੀ ਆ ਉਹਦਾ, ਠੀਕ ਹੈ ਨਾ?
ਕਿੱਦਾਂ?
ਕਿੱਦਾਂ? ਜਿੱਦਾਂ ਮੈਂ ਆਪਣੀ ਭੈਣ ਮੰਨਦਾ, ਭੈਣ ਹੀ ਆ ਉਹ ਮੇਰੀ, ਰੱਖੜੀ ਬੰਨਣ ਆਈ ਹੈ ਮੈਨੂੰ। ਹਾਂ।
ਤੇ 10 ਸਾਲ ਤੁਹਾਨੂੰ ਪ੍ਰਾਹੁਣੇ 'ਚ ਕੁਛ ਨਹੀਂ ਦਿਖਿਆ?
ਤੇ ਵੀਰੇ, ਮੈਂ ਤਾਂ ਕੁਝ ਕਿਹਾ ਹੀ ਨਹੀਂ, ਮੈਂ ਜਸਟ ਏਸੀ ਦੇ ਪੈਸੇ ਪਵਾਣੇ ਨਾ। ਹਾਂਜੀ, ਹਾਂਜੀ, ਬੋਲੋ।
ਪਹਿਲਾਂ ਤੂੰ 2 ਮਿੰਟ ਬੋਲਦਾ ਪਹਿਲਾਂ, ਫਿਰ ਮੈਂ 2 ਮਿੰਟ ਬੋਲਦਾ।
ਬੋਲੋ ਵੀਰੇ, ਬੋਲੋ, ਬੋਲੋ।
ਮੇਰੀ ਗੱਲ ਸੁਣ, ਮੇਰਾ ਵਿਆਹ ਕਦੋਂ ਹੋਇਆ ਸੀ?
ਹਾਂਜੀ?
ਮੇਰਾ ਵਿਆਹ ਕਦੋਂ ਹੋਇਆ ਸੀ?
ਵੀਰੇ, ਮੈਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈ, ਠੀਕ ਹੈ ਨਾ?
ਨਾਲੇ ਕਹਿਣਾ ਮੇਰੀ ਭੈਣ ਆ।
ਤੇ ਭੈਣ ਹੀ ਆ ਮੇਰੀ।
ਤੇ ਫਿਰ ਉਹੀ ਕਹਿਣਾ ਨਾ, ਪਤਾ ਤਾਂ ਹੋਊਗਾ ਵੀ ਇੱਕੋ ਇੱਕ ਭੈਣ ਆ ਉਹਦਾ।
ਵੀਰੇ, ਫਿਰ ਉਹਨੂੰ ਤਾਂ, ਮੇਰੀ ਗੱਲ ਸੁਣ, ਉਹਨੂੰ ਤੰਗ ਕਿਉਂ ਕਰਦਾ ਵਾਂ? ਉਹਨੂੰ ਟੌਰਚਰਬਾਜ਼ੀ ਕਿਉਂ ਕਰਦਾ ਵਾਂ? ਮੈਂ ਏਸੀ ਲਵਾਤਾ, ਮੈਂ ਇਹ ਕਰਤਾ, ਮੈਂ ਉਹ ਕਰਤਾ, ਅਹਿਸਾਨ ਕੀਤਾ ਮੇਰੇ ਤੇ ਏਸੀ ਲਵਾ ਕੇ?
ਉਹਦੇ ਘਰ ਤੇ ਉਹੀ ਅਹਿਸਾਨ ਹੀ ਕੀਤਾ ਫਿਰ, ਲਵਾ
ਤੇ ਫਿਰ, ਤੇ ਵੀਰੇ, ਤੈਨੂੰ ਕਹਿ, ਮੇਰੀ ਗੱਲ ਸੁਣ ਭਰਾ ਧਿਆਨ ਨਾਲ, ਜਿੱਦਾਂ ਦਾ ਵੀ
ਉਦੋਂ ਕਦੋਂ ਇਹ ਅਣਖ ਉਦੋਂ ਕਦੋਂ ਗਈ ਸੀ ਜਿਹੜੀ ਉਦੋਂ ਦੋ ਦੋ ਚਾਰ ਚਾਰ
ਓ ਬ੍ਰਦਰ, ਮੇਰੀ ਗੱਲ ਸੁਣ ਲੈ ਮੇਰਾ ਵੀਰੇ, ਹੁਣ ਮੇਰਾ ਧਿਆਨ ਨਾਲ ਗੱਲ ਸੁਣ ਲੈ ਮੇਰਾ ਵੀਰ ਬਣ ਕੇ। ਤੂੰ ਆਪਣੇ ਏਸੀ ਦੇ ਬਿੱਲ ਤੇ ਮੈਂ ਏਸੀ ਦੇ ਪੈਸੇ ਪਾ ਰਿਹਾ। ਜੇ ਹੁਣ ਮੇਰੀ ਭੈਣ ਨੂੰ ਤੰਗ ਕੀਤਾ ਨਾ, ਫਿਰ ਦੇਖ ਲਈਂ ਭਰਾ। ਉਹ ਮੈਨੂੰ ਮਿੰਟ ਬਾਅਦ ਫੋਨ ਆਂਦਾ ਵਾ, ਵੀਰੇ ਮੈਨੂੰ ਤੰਗ ਕਰਦੇ ਆ। ਯਾਰ, ਕੋਈ ਤਰੀਕਾ ਥੋੜਾ ਨਾ ਯਾਰ।
ਤੇ ਲੈ ਜਾ।
ਕਿਉਂ ਲੈ ਕੇ ਜਾਵਾਂ? ਕਿਉਂ ਲੈ ਕੇ ਜਾਵਾਂ? ਅਗਲੀ ਆਪਣੀ ਮਰਜ਼ੀ ਨਾਲ ਗਈ ਆ, ਮੇਰੀ ਮਰਜ਼ੀ ਨਾਲ ਤੇ ਨਹੀਂ ਗਈ ਨਾ।
ਤੂੰ ਫਿਰ ਸਾਡੇ ਘਰੇ ਠੇਕਾ ਲੱਗਦਾ, ਤੂੰ ਕੀ ਲੱਗਦਾ ਸਾਡੇ ਘਰੇ?
ਕਿਉਂ? ਮੈਂ ਤੁਹਾਡੇ ਘਰ ਦੀ ਕੋਈ ਦਖਲਅੰਦਾਜ਼ੀ ਨਹੀਂ ਦੇ ਰਿਹਾ ਵੀਰੇ, ਮੈਂ ਆਪਣੀ
ਮਿੰਨਤਾਂ ਕਰ ਕਰਕੇ ਵਧਾਈਆਂ, ਤੇਰਾ ਵਿਆਹ ਤਾਂ ਅਸੀਂ ਮਿੰਨਤਾਂ ਕਰ ਕਰਕੇ ਕਰਵਾਇਆ।
ਓ ਵੀਰੇ, ਮੇਰੇ ਵਿਆਹ ਦੀ ਛੱਡ, ਓ ਮੇਰੇ ਵਿਆਹ ਦੀ ਛੱਡ ਵੀਰੇ, ਜੋ ਕੀਤਾ ਪਰਮਾਤਮਾ ਨੇ ਕੀਤਾ, ਕਿਸੇ ਦੇ ਵੱਸ ਕੁਝ ਵੀ ਨਹੀਂ ਆ, ਆਈ ਸਮਝ?
ਪਰਮਾਤਮਾ ਨੇ ਸੱਤਵੇਂ ਮਹੀਨੇ ਪ੍ਰੈਗਨੈਂਟ ਕਰਤਾ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਭਰਾ, ਤੂੰ ਆਪਣੇ ਏਸੀ ਦੇ, ਮੇਰੀ ਗੱਲ ਸੁਣ ਵੀਰੇ ਧਿਆਨ ਨਾਲ। ਵੀਰੇ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ ਹੁਣ ਧਿਆਨ ਨਾਲ ਵੀਰੇ, ਤੱਤਾ ਨਾ ਹੋ ਮੇਰੇ ਨਾਲ, ਆਈ ਸਮਝ? ਹਾਂ। ਹਾਂ। ਜਿੰਨਾ ਕੁ ਹੈਗਾ ਨਾ, ਓਨਾ ਕੁ ਰਹਿ ਮੇਰਾ ਭਰਾ, ਠੀਕ ਹੈ ਨਾ?
ਭੈਣ ਦਿਆ ਯਾਰ।
ਗਾਲਾਂ ਕਾਹਨੂੰ ਕੱਢਦਾ? ਕਿਹਨੂੰ ਗਾਲਾਂ ਕੱਢਦਾ ਵਾ ਤੂੰ?
ਤੂੰ ਜੁੱਤੀਆਂ ਖਾਂਦਾ ਰਿਹਾ।
ਕੋਈ ਨਹੀਂ, ਮੈਂ ਜੁੱਤੀਆਂ ਖਾਂਦਾ ਰਹਿਣਾ।
ਹੈਂ?
ਤੇ ਸਾਲੋ ਤੁਸੀਂ ਖੁਸ਼ ਹੀ ਹੁੰਦੇ ਸੀਗੇ।
ਕਿਹਦੇ ਤੋਂ ਖੁਸ਼ ਹੁੰਦੇ ਸੀਗੇ?
ਜੁੱਤੀਆਂ ਮੈਨੂੰ ਪੈਂਦੀਆਂ, ਖੁਸ਼ ਤਾਂ ਤੂੰ ਹੀ ਹੁੰਦਾ ਪਿਆ ਸੀਗਾ। ਕਦੀ ਤੂੰ ਕਹਿੰਦਾ
ਕਿਸੇ ਦੇ ਕੰਮ ਕਰਨ ਨਾਲੋਂ ਆਪਣਾ ਕੰਮ ਕਰ ਲੈ।
ਵੀਰੇ, ਮੈਂ ਕਰਦਾ ਪਿਆ, ਮੈਂ ਜੋ ਵੀ ਕਰਦਾ ਪਿਆ ਨਾ, ਬਹੁਤ ਵਧੀਆ ਕਰਦਾ ਮੈਂ, ਠੀਕ ਹੈ ਨਾ? ਮੈਂ ਟਿਕ ਕੇ ਹੀ ਕੰਮ ਕਰਦਾ ਪਿਆ ਵਾਂ। ਹਾਂ।
ਸਾਨੂੰ ਕੀ ਬੋਲ ਹੈ? ਤੂੰ ਸਾਨੂੰ ਫੋਨ ਤੂੰ ਕਰਦਾ ਪਿਆ।
ਵੀਰੇ, ਮੈਂ ਕਰੂੰਗਾ ਨਹੀਂ, ਮੈਂ ਕਰੂੰਗਾ ਨਹੀਂ, ਨਹੀਂ, ਮੈਂ ਕਰੂੰ।
ਮੇਰਾ ਮੁੰਡਾ ਤੁਸੀਂ ਰੱਖਿਆ ਹੋਇਆ ਸੀਗਾ, ਉਦੋਂ ਤੱਕ ਏਸੀ ਦੇ ਪੈਸੇ ਮੈਂ ਲਵਾਏ ਸੀਗੇ ਵੀ ਉਹਨੂੰ ਗਰਮੀ ਨਾ ਲੱਗੇ।
ਹਾਂ।
ਹੁਣ ਤੂੰ ਆਪਣੇ ਜਵਾਕ ਉਹਦੇ ਵਿੱਚ ਪਾਉਣਾ, ਪੈਸੇ ਦੇ ਦੇ, ਜਿਨ੍ਹਾਂ ਨਾਲ ਘੁੰਮਦਾ ਉਹਨਾਂ ਨੂੰ ਕਹਿ ਲੈ ਕੇ ਦੇ ਮੈਨੂੰ ਪੈਸੇ ਪਾਓ।
ਵੀਰੇ, ਮੇਰੀ ਗੱਲ ਸੁਣ, ਮੈਂ ਕਿਸੇ ਤੋਂ ਨਹੀਂ ਮੰਗੇ ਪੈਸੇ, ਠੀਕ ਆ ਨਾ? ਮੈਂ ਤੁਹਾਨੂੰ ਡਾਇਰੈਕਟ ਪੈਸੇ ਪਵਾ ਰਿਹਾ, ਜਿੱਥੋਂ ਵੀ ਪਵਾ ਰਿਹਾ ਵਾਂ।
ਕਿੱਥੋਂ?
ਜੇ ਤੇਰਾ ਬਾਈ 43,000 ਰੁਪਏ ਬਿੱਲ ਪਿਆ ਨਾ, ਤੇ ਤੇਰਾ 43,000 ਹੀ ਮੈਂ ਦਊਂਗਾ, ਠੀਕ ਆ ਨਾ? ਮੈਂ ਕੋਈ ਵਿੱਚੋਂ ਪੰਜੀ ਨਹੀਂ ਰੱਖਦਾ ਪਿਆ।
ਤੈਨੂੰ ਫੋਨ ਕੀਤਾ?
ਮੈਂ ਫੋਨ ਦੀ ਨਹੀਂ ਗੱਲ ਕੀਤੀ ਵੀਰੇ। ਮੈਂ ਭੈਣ ਨੂੰ ਕਿਉਂ ਤੰਗ ਕਰਦਾ ਤੂੰ?
ਕਿਹਨੂੰ?
ਏਕਮ ਨੂੰ ਕਿਉਂ ਤੰਗ ਕਰਦਾ ਵਾ?
ਕਿਹਨੂੰ?
ਤੂੰ ਇੰਨੇ ਜੋਗਾ ਹੈਗਾ, ਤੂੰ ਮੈਨੂੰ ਰੋਕ ਲੇਗਾ?
ਵੀਰੇ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਠੀਕ ਹੈ ਨਾ? ਮੈਂ ਜਿੰਨੇ ਜੋਗਾ ਹੈਗਾ, ਮੈਂ ਬਹੁਤ ਵਧੀਆ ਵਾਂ।
ਆਪਣੀਆਂ ਲੱਤਾਂ ਝੱਲਦੀਆਂ ਨੇ ਇੰਨਾ ਭਾਰ?
ਉਹ ਵੀਰੇ, ਮੈਂ ਕੋਈ ਇਹ ਚੀਜ਼ ਨਹੀਂ ਕਰ ਰਿਹਾ।
ਛਿੱਟੇ ਮਾਰਦਾ।
ਗੱਲ ਮੇਰੀ
ਅਸੀਂ ਉਹਦੇ ਤੋਂ ਨਹੀਂ ਡਰੇ, ਅਸੀਂ ਤੇਰੇ ਤੋਂ ਡਰ ਜਾਂਗੇ?
ਵੀਰੇ, ਮੈਂ ਡਰਨ ਡਰਾਉਣ ਦੀ ਗੱਲ ਨਹੀਂ ਕਰ ਰਿਹਾ ਮੇਰੇ ਵੀਰੇ, ਮੇਰੀ ਧਿਆਨ ਨਾਲ ਗੱਲ ਸੁਣ। ਮੈਂ ਬਸ ਆਪਣੇ ਏਸੀ ਦੇ ਪੈਸੇ ਪਾ।
ਭੈਣ ਦੇ ਨਾ, ਤੇਰੀ ਭੈਣ ਦੇ ਨਾ, ਹੁਣ ਵੀ 10 ਤੋਲੇ ਸੋਨਾ ਪਾਇਆ ਹੋਇਆ।
ਹਾਂ। ਹਾਂ, ਹਾਂ। ਉਹ ਵੀਰੇ, ਵੀਰੇ, ਮੈਂ ਉਹ ਨਹੀਂ ਕਹਿ ਰਿਹਾ ਹੈਗਾ, ਮੈਂ ਜਸਟ ਤੁਹਾਨੂੰ ਏਸੀ ਦੀ ਗੱਲ ਕੀਤੀ, ਏਸੀ ਦਾ ਗੱਲ ਰੱਖੋ, ਠੀਕ ਹੈ ਨਾ?
ਤੇਰੇ ਘਰੇ ਹੈਗਾ 10 ਤੋਲੇ ਸੋਨਾ? ਤੂੰ ਐਂ ਕਰ, ਆਪਣੇ ਘਰੇ ਜਾ, 10 ਤੋਲੇ ਜਾ ਕੇ ਸੋਨੇ ਦੀ ਫੋਟੋ ਪਾ, ਮੈਂ 50 ਦੀ ਪਾਉਣਾ।
ਉਹ ਵੀਰੇ, ਵੀਰੇ,
ਕਮਾਇਆ ਕੁਝ ਜ਼ਿੰਦਗੀ ਤੁਹਾਡਾ ਸਾਲਿਓ ਰੇਹੜੀ ਲਾਉਂਦਾ ਰਿਹਾ।
ਵੀਰੇ, ਮੇਰੀ ਗੱਲ ਸੁਣ, ਮੈਂ ਰੇਹੜੀ ਲਾਵਾਂ, ਚਾਹੇ ਮੈਂ ਜਮਾਂਦਾਰ ਦਾ ਕੰਮ ਕਰਾਂ, ਚਾਹੇ ਮੈਂ ਕੂੜਾ ਚੱਕਾਂ, ਤੂੰ ਮੇਰੇ ਤੋਂ ਕੀ ਲੈਣਾ?
ਆਪਣੇ ਮਾਮੇ ਨਾਲ ਤੂੰ ਲੜ ਪਿਆ, ਆਪਣੇ ਸਗੇ ਜਵਾਈ ਨਾਲ।
ਉਹ ਯਾਰ, ਮਾਮਾ ਤਾਂ ਹੈ ਹੀ ਭੈਣ ਚੋਦ ਦਾ ਇੱਕ ਨੰਬਰ ਦਾ।
ਤੇਰਾ ਮੈਂ ਸਮਝੌਤਾ ਕਰਾਂਦਾ ਰਿਹਾ। ਤੂੰ ਕਰਦਾ ਕੀ ਹੈ ਜ਼ਿੰਦਗੀ ਚ ਸਾਲਿਆ?
ਵੀਰੇ, ਮੈਂ ਬਹੁਤ ਕੁਝ ਕਰਦਾ, ਮੈਂ ਤੈਨੂੰ ਹੁਣ ਕਰਕੇ ਦਿਖਾਵਾਂਗਾ ਕੀ ਕਰਨਾ ਵਾ, ਠੀਕ ਹੈ ਨਾ?
ਫੋਨ ਤੇ ਕਿਉਂ ਗੱਲ ਕਰਦਾ, ਸਾਹਮਣੇ ਆ ਕੇ ਗੱਲ।
ਕੋਈ ਗੱਲ ਨਹੀਂ ਵੀਰੇ, ਟਾਈਮ ਆਣ ਤੇ ਮੈਂ ਸਾਹਮਣੇ ਵੀ ਆਵਾਂਗਾ, ਜਿੱਥੇ ਮਰਜ਼ੀ ਬੁਲਾ ਲਈਂ, ਆਈ ਸਮਝ?
ਟਾਈਮ ਨੂੰ ਹੈਗਾ, ਕਦੇ ਕੁੱਤੇ ਦੇ ਸੋਟੀ ਮਾਰੀ ਆ ਭੋਸੜੂਆ?
ਕੋਈ ਗੱਲ ਨਹੀਂ, ਕੱਢ ਲੈ ਗਾਲਾਂ, ਕੱਢ ਲੈ। ਕੋਈ ਗੱਲ ਨਹੀਂ, ਹੋਰ ਕੱਢ ਗਾਲਾਂ, ਮੂੰਹੋਂ ਕੱਢ, ਝੋਲੀ ਪਾ, ਆਈ ਸਮਝ?
ਕਰ ਲੈ। ਹਾਂ। ਕਰ ਕਰ ਧਮਕੀਆਂ ਦਿੰਨਾ, ਇੰਨੇ ਜੋਗਾ ਹੈਗਾ ਕਦੇ?
ਵੀਰੇ, ਮੇਰੀ ਧਿਆਨ ਨਾਲ ਹੁਣ ਗੱਲ, ਮੇਰੀ ਗੱਲ ਸੁਣ ਲੈ ਹੁਣ।
ਉਧਾਰੇ ਪੈਸੇ ਮੰਗ ਮੰਗ ਕੇ ਤੁਸੀਂ ਵਿਆਹ ਕਰਾਇਆ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਗੱਡੀਆਂ 'ਚ ਤੇਰੀ ਡੋਲੀ ਆਈ ਹੋਈ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਤੂੰ ਕਹਿ ਲੈ। ਕੋਈ ਗੱਲ ਨਹੀਂ ਵੀਰੇ।
ਸਾਨੂੰ ਟਿੱਚਰਾਂ
ਬਸ ਹੋ ਗਿਆ ਹੁਣ ਤੇਰਾ।
ਤੇਰੇ ਸਹੁਰੇ ਦੇ, ਤੇਰੀ ਸੱਸ ਪਤਾ ਕੀ ਕਹਿੰਦੀ ਸੀ?
ਹਾਂ, ਹਾਂ।
ਸੁਣ ਲੈ 2 ਮਿੰਟ ਹੋਰ।
ਹਾਂ, ਹਾਂ, ਬੋਲ, ਬੋਲ।
ਤੇਰੀ ਭੂਆ ਪਤਾ ਕੀ ਕਹਿੰਦੀ?
ਬੋਲ।
ਸੱਸ?
ਹਾਂ, ਹਾਂ।
ਕਿ ਤੇਰੇ ਘਰੇ ਚਾਰ ਕੁਰਸੀਆਂ ਨਹੀਂ ਹੈਗੀਆਂ।
ਅੱਛਾ, ਠੀਕ ਹੈ।
ਉੱਥੇ ਤਾਂ ਕੁਝ ਹੋਇਆ ਨਹੀਂ ਹੈਗਾ।
ਠੀਕ ਹੈ ਵੀਰੇ।
ਹੋਇਆ ਕੁਝ ਤਾਂ ਦੱਸ ਦੇ।
ਵੀਰੇ,
ਮੋਟਰ ਪਿੱਛੇ ਤੁਸੀਂ ਚਾਚੀ ਨਾਲ ਲੜੀ ਜਾਂਦੇ ਹੋ, ਤੁਹਾਡਾ ਲੈਵਲ ਕੀ ਹੈ ਓਏ?
ਠੀਕ ਹੈ ਵੀਰੇ, ਹੁਣ ਮੈਂ ਤੈਨੂੰ ਟਾਈਮ ਆਣ ਤੇ ਦੱਸਾਂਗਾ ਮੇਰਾ ਲੈਵਲ ਕੀ ਆ, ਆਈ ਸਮਝ?
ਮਾਰ ਕੇ।
ਹਾਂ।
ਹੈਂ? ਤੂੰ ਕਹਿੰਦਾ ਭੈਣ ਨੂੰ ਤੰਗ ਕਰਦਾ, ਭੈਣ ਤੇਰੀ 45 ਲੱਖ ਦੀ ਗੱਡੀ 'ਚ ਬਹਿੰਦੀ ਆ।
ਵੀਰੇ, ਮੈਨੂੰ ਉਹ ਨਹੀਂ ਆ, ਠੀਕ ਆ ਨਾ? ਬਸ ਆਪਣੇ
ਕਮੇਟੀ ਚੱਕ ਕੇ ਸਕੂਟਰੀ ਲਿਆਂਦੀ ਐ।
ਕੋਈ ਗੱਲ ਨਹੀਂ। ਕੋਈ ਗੱਲ ਨਹੀਂ ਵੀਰੇ।
ਉਹਨਾਂ ਮੂਹਰੇ ਨੰਬਰ ਬਣਾਉਣਾ ਹੈ, ਜਿਨ੍ਹਾਂ ਦੇ ਨਾਲ ਤੂੰ ਲੱਗਿਆ ਫਿਰਦਾ।
ਮੈਂ ਵੀਰੇ, ਮੇਰੀ ਗੱਲ ਸੁਣ, ਮੈਂ ਆਪਣੀ ਦੁਕਾਨ ਤੇ ਕੰਮ ਕਰਦਾ ਮੈਂ।
ਕੀ ਸਮਝੂੰਗਾ, ਦੱਸ ਤੂੰ?
ਮੇਰੀ ਗੱਲ ਸੁਣ ਲੈ ਧਿਆਨ ਨਾਲ।
ਕਾਚ ਹੈ ਨਾ।
ਵੀਰੇ, ਮੈਂ ਆਪਣੀ ਦੁਕਾਨ ਤੇ ਕੰਮ ਕਰਦਾ ਪਿਆ, ਆਈ ਸਮਝ? ਮੈਂ ਕਿਸੇ ਦੇ ਥੱਲੇ ਲੱਗ ਕੇ ਨਹੀਂ ਕੰਮ ਕਰਦਾ ਪਿਆ।
ਕਿਹੜੀ ਦੁਕਾਨ ਹੈ? ਕਿਹੜੀ ਦੁਕਾਨ ਹੈ ਤੇਰੀ?
ਜਿੱਥੇ ਮੇਰੀ ਬੂਟਾਂ ਵਾਲੀ ਦੁਕਾਨ ਹੈ, ਇਹੀ ਮੇਰੀ ਦੁਕਾਨ ਆ।
ਕਿੱਥੇ ਹੈ?
ਸੀਐਮਸੀ ਚੌਂਕ ਆ ਜੀਂ ਜਦੋਂ ਮਰਜ਼ੀ।
ਕਿੱਥੇ ਹੈ, ਦੱਸ ਤਾਂ ਦੇ।
Prinkle ਸ਼ੂ ਹੱਟ ਮੇਰੀ ਆ ਹੁਣ ਉਹ।
ਆ ਨਿਕਲੀ ਨਾ ਮੂੰਹ ਚੋਂ ਗੱਲ।
ਹਾਂ।
ਆ ਨਿਕਲੀ ਨਾ ਮੂੰਹ ਚੋਂ
ਤੇ ਮੈਂ ਤਾਂ ਸੱਚ, ਮੈਂ ਤਾਂ ਵੀਰੇ,
ਲਾਹਨਤੀ ਦਾ ਅਵਾਰਡ ਤੈਨੂੰ।
ਉਹ ਵੀਰੇ, ਕੋਈ ਗੱਲ ਨਹੀਂ ਵੀਰੇ।
ਜਿਹਦੇ ਨਾਲ ਤੇਰੇ ਜਵਾਈ ਦੀ ਟੱਸਰਬਾਜ਼ੀ।
ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ।
ਡੈਡੀ ਕਹਿਣ ਲੱਗਾ।
ਕੋਈ ਗੱਲ ਨਹੀਂ ਵੀਰੇ, ਮੈਂ ਡੈਡੀ ਕਿਸੇ ਨੂੰ ਨਹੀਂ ਕਿਹਾ, ਠੀਕ ਹੈ ਨਾ?
ਤੇਰੀ ਭੈਣ ਨੂੰ ਅਕਲ ਆਈ ਹੈ ਜਿਹੜੀ ਵਾਪਸ ਆਈ ਹੈ।
ਕੋਈ ਗੱਲ ਨਹੀਂ।
ਉਹਨੂੰ ਲੈ ਕੇ ਆਇਆ।
ਕੋਈ ਗੱਲ ਨਹੀਂ ਵੀਰੇ।
ਐਂ ਕਰ, ਬਾਣੀ ਦੀ ਸਹੁੰ ਖਾ ਕੇ ਕਹਿ।
ਹਾਂ।
ਆਪਣੀ ਕੁੜੀ ਦੀ ਸਹੁੰ ਖਾ ਕੇ ਕਹਿ।
ਕੀ ਕਹਾਂ, ਬੋਲ।
ਮੇਰੇ ਲਈ ਇੱਕੋ ਜਿਹੇ ਆ।
ਹਾਂ।
ਵੀ ਏਕਮ ਨੂੰ ਮੈਂ ਲੈ ਕੇ ਗਿਆ ਸੀ।
ਤੇ ਵੀਰੇ, ਤੁਸੀਂ ਮਿੰਨਤਾਂ ਤਰਲੇ ਕਰਦੇ ਪਏ ਸੀ, ਆ ਜਾ, ਆ ਜਾ, ਚੈਟਿੰਗ ਕਰ ਕਰਕੇ ਤੁਸੀਂ ਤਾਂ ਉਹਨੂੰ ਬੁਲਾਉਂਦੇ ਪਏ ਸੀਗੇ।
ਆ ਜਿਹੜਾ ਫੋਨ ਹੈ ਨਾ, ਜਿਹਤੋਂ ਤੂੰ ਨੰਬਰ ਲਾਇਆ ਨਾ, ਇਹਦੇ ਪਿੱਛੇ ਨਾ ਵੀਡੀਓ ਪਈਆਂ ਨੇ ਪਹਿਲਾਂ ਹੀ।
ਹਾਂ। ਠੀਕ ਹੈ।
59188।
ਕੋਈ ਗੱਲ ਨੀ। ਵੀਰੇ, ਮੈਂ ਕਿਸੇ ਤੋਂ ਕੁਝ ਨਹੀਂ ਲੈਣਾ, ਆਪਣਾ ਸਕੈਨਰ ਭੇਜ ਤੇ ਗੱਲ ਖਤਮ ਕਰ ਬਸ।
88 88 ਲਈ ਫਿਰਦਾ, ਪਤਾ ਨਹੀਂ ਹੋਣਾ।
ਮੈਨੂੰ ਵੀਰੇ, ਮੇਰੀ ਗੱਲ ਸੁਣ ਵੀਰੇ।
ਦੀ ਗੱਲ ਤੇ ਆ, ਤੂੰ ਕਾਹਦੇ ਲਈ ਫੋਨ ਕਰਿਆ ਸੀ?
ਵੀਰੇ, ਮੈਨੂੰ ਏਸੀ ਦੇ ਪੈਸੇ ਪਵਾ ਦਾ ਉਹਨਾਂ ਨੂੰ, ਠੀਕ ਹੈ ਨਾ? ਤੇ ਮੈਨੂੰ ਏਸੀ ਦਾ ਬਸ ਭੇਜ ਦੇਣਾ।
ਤੈਨੂੰ ਮੈਂ ਬਿੱਲ ਭੇਜ ਦੇਣਾ।
ਗੱਲ ਖਤਮ ਵੀਰੇ।
ਏਸੀ ਦੇ ਪੈਸੇ ਪਾ ਦੀਂ।
ਮੈਂ ਪਾ ਦਿੰਦਾ ਵੀਰੇ।